ਦਿਲਾਂ ਦਾ ਪੀਤਾ ਖੂਨ ਹੋਣੇ ਤੂੰ, ਐਵੇਂ ਨੀ ਬੁੱਲਾਂ ਦਾ ਰੰਗ।
ਹੂੰ।
ਅੱਜ ਨਾ ਤੁਹਾਡੇ ਨਾਲ ਇੱਕ ਅਜਿਹੇ ਵੀਰ ਦੀ ਵੀਡੀਓ ਸਾਂਝੀ ਕਰਨ ਜਾ ਰਿਹਾ ਜਿਸ ਦੀ ਆਵਾਜ਼ ਬਹੁਤ ਹੀ ਜ਼ਿਆਦੀ ਮਿੱਠੀ ਏ। ਸੱਚੀ ਇਸ ਦੀ ਵੀਡੀਓ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਜਿੱਥੇ ਤਰ੍ਹਾਂ ਤਰ੍ਹਾਂ ਦੇ ਸੌਫਟਵੇਅਰ ਆਟੋ ਟਿਊਨਾਂ ਲਾ ਕੇ ਅੱਜ ਕੱਲ ਦੇ ਸਿੰਗਰ ਬਹੁਤ ਹੀ ਵੱਡੇ ਵੱਡੇ ਸਿੰਗਰ ਬਣੀ ਫਿਰਦੇ ਆ, ਪਰ ਉਹਨਾਂ ਦੀ ਆਵਾਜ਼ 'ਚ ਬਿਲਕੁਲ ਦਮ ਨਹੀਂ ਹੁੰਦਾ। ਉੱਥੇ ਹੀ ਬਹੁਤ ਸਾਰਾ ਟੈਲੈਂਟ ਅਜੇ ਘਰਾਂ 'ਚ ਬੰਦ ਪਿਆ ਹੈ। ਪਰ ਅੱਜ ਦੇ ਟਾਈਮ ਵਿੱਚ ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਬਣ ਗਿਆ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਵਿੱਚ ਕੋਈ ਨਾ ਕੋਈ ਹੁਨਰ ਹੁੰਦਾ ਹੈ ਤੇ ਫਿਰ ਉਹੀ ਹੁਨਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦਾ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਗਰੀਬੀ ਉਹਨਾਂ ਦੇ ਹੁਨਰ ਨੂੰ ਪਿੱਛੇ ਰੱਖ ਦਿੰਦੀ ਹੈ। ਅੱਜ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਨ ਜਾ ਰਹੇ ਹਾਂ ਇੱਕ ਵੀਰ ਦਾ, ਜਿਸ ਦੀ ਆਵਾਜ਼ ਬਹੁਤ ਜ਼ਿਆਦਾ ਮਿੱਠੀ ਹੈ। ਇਹ ਵੀਰ ਨਾ ਬਹੁਤ ਹੀ ਵਧੀਆ ਗਾਣਾ ਸੁਣਾ ਰਿਹਾ ਹੈ, ਜਿਸ ਦੇ ਬੋਲ ਕੁਝ ਇਸ ਤਰ੍ਹਾਂ ਹੈ: ਕਿੰਨਿਆਂ ਦਿਲਾਂ ਦਾ ਪੀਤਾ ਖੂਨ ਹੋਣਾ ਏ ਤੂੰ, ਤਾਂ ਹੀ ਤਾਂ ਬੁੱਲੀਆਂ ਦਾ ਰੰਗ ਲਾਲ ਹੋ ਗਿਆ। ਸੋ ਆਓ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਆ ਜਿਹਦੇ ਪਿੱਛੇ ਹੋਏ ਸੀ ਦੀਵਾਨੇ ਫਿਰਦੇ,
ਹੂੰ।
ਜਿਹਦੇ ਪਿੱਛੇ ਹੋਏ ਸੀ ਦੀਵਾਨੇ ਫਿਰਦੇ,
ਹਾਂ।
ਮੌਤ ਉਹਦੇ ਮੱਥੇ ਦਾ ਜਮਾਲ ਹੋ ਗਿਆ।
ਓਏ ਹੋਏ ਹੋਏ ਹੋਏ, ਕੀ ਬਾਤ ਹੈ।
ਕਿੰਨਿਆਂ ਦਿਲਾਂ ਦਾ ਪੀਤਾ ਖੂਨ ਹੋਣੇ ਤੂੰ, ਐਵੇਂ ਨੀ ਬੁੱਲਾਂ ਦਾ ਰੰਗ ਲਾਲ ਹੋ ਗਿਆ।
ਹੂੰ। ਕੀ ਬਾਤ ਹੈ ਯਾਰ, ਕੀ ਬਾਤ ਹੈ।
ਹਾਂਜੀ ਮਿੱਤਰੋ, ਕਮੈਂਟ ਕਰਕੇ ਜਰੂਰ ਦੱਸਿਓ ਵੀ ਇਸ ਵੀਰ ਦੀ ਆਵਾਜ਼ ਤੁਹਾਨੂੰ ਕਿਵੇਂ ਦੀ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ ਤੇ ਇਸ ਵੀਰ ਦੀ ਹੌਸਲਾ ਅਫਜ਼ਾਈ ਲਈ ਵਧੀਆ ਵਧੀਆ ਕਮੈਂਟ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।